ਸਨਹੋਰੀ ਮੌਜੂਦ ਨੇ ਗੱਲਬਾਤ ਕਰਦੇ ਆ ਅਖਰਕਾਰ ਇੱਥੇ ਘਟਨਾ ਕੀ ਵਾਪਰੀ ਹੈ ਕਿਉਂਕਿ ਸਨਸਨੀ ਕਾफी ਫੈਲੀ ਸੀ ਕਿ ਕਿ ਇੱਥੇ ਕੋਈ ਬਲਾਸਟ ਹੋਇਆ ਹੈ ਸਾਡੇ ਨਾਲ ACP ਸਾਹਿਬ ਇੱਥੇ ਖੁਦ ਮੌਜੂਦ ਨੇ ਸਰ ਕੀ ਗੱਲ ਹੋਈ ਹੈ ਸਰ ਪਰਲੀ ਸਰ ਆਈਡੀ ਦੱਸੋ ਮਾਈਕ ਥੱਲੇ ਕਰ ਲੋ ਯਾਰ ਪਲੇ ਸਰ ਪਹਿਲਾਂ ਚੁੱਪ ਕਰ ਜੀ ਸਰ ਮਾਈਕ ਸਾਡੇ ਕਰ ਮਾਈਕ ਥੱਲੇ ਕਰ ਨਾ ਮੂੰਹ ਕਿੱਥੇ ਰੱਖਿਆ ਮਾਈਕ ਚਲੋ ਚਲੋ 8 ਵਜੇ ਦੇ ਕਰੀਬ اے ایس ਹਰਜਿੰਦਰ ਸਿੰਘ ਚੌਂਕੀ ਇਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਿਹਾ ਸੀ ਕੋਈ ਪਾਰਟੀ ਦਾ ਝਗੜਾ ਹੋਇਆ ਸੀ ਗੱਲਬਾਤ ਹੋ ਰਹੀ ਸੀ ਕਬਾਰ ਜਿਹੜਾ ਖੜਕਾ ਹੋਇਆ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨਰ ਸਟਿਲੋ 2008 ਮਾਡਲ ਪੁਰਾਣੀ ਗੱਡੀ ਸੀ ਉਹਦਾ ਜਿਹੜਾ ਕੁਲਟਰ ਵਗ ਰਿਹਾ ਸੀ ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸ ਹੋਇਆ ਸੀ ਮਾਈਕ ਥੱਲੇ ਕਰ ਲ ਮੂੰਹ ਤੇ ਦਿਖੰਦੋ ਪਰ ਸਰ ਧਮਾਕਾ ਹੋ ਜਾਂਦਾ ਹੈ ਮਕੈਨਿਕ ਕਹਿੰਦਾ ਪਸ਼ੀਆ ਵੱਲੋਂ ਗੱਡੀ ਦਾ ਪਾਸ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈਂਗੇ ਅਸੀਂ ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ ਰੋਜ਼ ਗੈਂਗਸਟਰ ਪਾਈ ਜਾਂਦੇ ਆ ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ ਪਰ ਹੁਣ ਪੋਸਟ ਪਰ ਵੀ ਵੈਰੀਫਾਈ ਕਰਾਂਗੇ ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ ਉਹ ਗੱਡੀ ਦਾ ਰੇਡੀਏਟਰ ਬਲਾਸਟ ਹੋਇਆ ਹੋਇਆ ਉਹਦਾ ਕੂਲਰ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਹੈ ਬਿਲਕੁਲ ਗੇਟ ਦੇ ਅੱਗੇ ਗੱਡੀ ਜਿਹੜੀ ਸੀ ਫੌਜ ਕਿਉਂ ਆ ਗਈ ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸੜਕਾਂ ਹੁੰਦੇ ਆ ਕਿਉਂਕਿ ਲੱਗੇ ਆਰਮੀ ਕੈਂਟ ਉਹ ਗਸਤ ਕਰਦੇ ਨੇ ਗਸਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ ਕਈ ਵਾਰ ਆਉਂਦੇ ਨੇ ਇਸ ਕਰਕੇ ਉਹ ਇਹੋ ਜਿਹੀ ਗੱਲ ਨਹੀਂ ਵੀ ਫੌਜ ਦੀ ਸਪੈਸ਼ਲਿਸਟ ਕੰਮ ਲਈ ਆਈ ਹੈ ਉਹ ਰਜਾਨਾ ਦੀ ਗਸ਼ਤੀ ਤਰ੍ਹਾਂ ਹੀ ਆਏ ਨੇ ਸ਼ਿਵਦਰਸ਼ਨ ਜੀ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ ਜੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ ਕਿਉਂਕਿ ਕੀ ਹੋਇਆ ਸੀਗਾ ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ ਬਿਲਕੁਲ ਵੇਖੋ ਮੁੱਢਲੇ ਤੌਰ ਤੇ ਜਿਹੜੀ ਸਾਰੀ ਕਿਤੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ ਪਰ ਅਗਲੇ ਦਿਨ ਉਹ ਮੁਲਜ਼ਮ ਉਤੋਂ ਫੜੇ ਜਾਂਦੇ ਨੇ ਡੀਜੀਪੀ ਸਾਹਿਬ ਤੋਂ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਹੈ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ ਉਹਦਾ ਗੂਲਟਾ ਵਗ ਰਿਹਾ ਸੀ ਜਦੋਂ ਮਕੈਨਿਕ ਚੱਕ ਨੂੰ ਬੁਲਾ ਕੇ ਚੈੱਕ ਰਿਹਾ ਉਹਦਾ ਜਿਹੜਾ ਉਹਦਾ ਬਲਾਸਟ ਹੋਇਆ ਹੋਵੇ ਥੱਲੇ ਉਹਦੇ ਨਾਲ ਸ਼ੀਸ਼ੇ ਤਰੇੜ ਆ ਗਏ ਆ ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਆ ਅਸੀਂ ਇਹ ਸੇ ਕਰਕੇ ਤੁਹਾਨੂੰ ਉਹ ਤੋਂ ਕਲੀਅਰ ਨਹੀਂ ਕਰ ਰਹੇ ਇੱਦਾਂ ਵੈਰੀਫਾਈ ਕਰ ਰਹੇ ਆ ਪਰਚਾ ਦੇ ਰਹੇ ਹੋ ਤੁਸੀਂ ਕੋਈ ਅਸੀਂ ਇਹ ਵੈਰੀਫਾਈ ਕਰ ਰਹੇ ਆ ਫਿਲਹਾਲ ਕੋਈ ਇਹੋ ਜੀ ਗੱਲ ਨਹੀਂ ਆਈ ਤੁਸੀਂ ਸਾਹਮਣੇ ਵੇਖ ਸਕਦੇ ਜੇ ਇੱਧਰ ਕੈਮਰਾ ਮਾਰੋ ਚੌਂਕੀ ਦਾ ਗੇਟ ਆ ਇਹ ਦਵਾਰ ਆ ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ ਜੇ ਇੱਥੇ ਕੋਈ ਇਹੋ ਜੀ ਗੱਲ ਹੁੰਦੀ ਚੌਂਕੀ ਦਾ ਦਵਾਰ ਦਾ ਨੁਕਸਾਨ ਹੋਣਾ ਸੀ ਗੇਟ ਦਾ ਨੁਕਸਾਨ ਹੋਣਾ ਸੀ ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿ ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ ਪਰ ਮੁਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਉਹਦਾ ਰੇਡੀਏਟਰ ਜਰੂਰ ਫਟਿਆ ਹੋਆ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਤ ਸਾਹਮਣੇ ਆਉਣਗੇ ਠੀਕ ਹੈ ਫਿਰ ਲੈ ਲੈ ਉਹ ਜੀ ਗੱਲ ਸਾਡੇ ਸਾਹਮਣੇ ਨਹੀਂ ਆਈ ਕਿਉਂਕਿ ਪੁਲਿਸ ਏਰੀਆ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ ਇਹ ਜਿਹੜੀ ਜਿਹੜੇ ਉੱਪਰ ਖੜੇ ਨੇ ਰਜਾਨਾ ਲੱਗਦੇ ਰਾਤ ਨੂੰ ਤੁਸੀਂ ਇਹ ਤੋਂ ਪਹਿਲਾਂ ਠੀਕ ਹੈ ਜੀ ਯਰ ਜੰਨਾ ਰਾਤ ਨੂੰ ਡੈਲੀ ਰਾਏ ਉੱਥੇ ਖੜਦੇ ਪੁਲਿਸ ਜਿਹੜੀ ਅਡੀ ਸਕਿਉਰਟੀ ਹੁੰਦੀ ਹੈ ਚੌਕੀ ਥਾਣੇ ਦੇ ਕਰਦੇ ਮੇਰੀ ਟੀਮ ਦੀ ਤਰ੍ਹਾਂ ਖੜਦੇ ਉਹ ਗਾ ਸਪੈਸ਼ਲ ਨਹੀਂ ਖੜਦੇ ਠੀਕ ਹੈ ਪਾਸੇ ਪੁਲਿਸ ਕਹਿੰਦੀ ਜੀ ਇਹ ਅਧਿਕਾਰਿਕ ਬਿਆਨ ਲਿਤਾ ਜਾਵੇ ਜਿਹੜਾ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਲ ਲੈਂਦੇ ਹੋ ਜਿੰਨਾ ਜਰ ਜਿੰਨਾ ਤੁਸੀਂ ਅਧਿਕਾਰਤ ਸਾਡੇ ਪਹੁੰਚ ਤੋਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਕੇ ਜਦੋਂ ਅਸੀਂ ਕਹਿੰਦੇ ਹਾਂ ਵੈਰੀਫਾਈ ਕਰ ਰਹੇ ਹਾਂ ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੈਡੀਏਟਰ ਫਟਿਆ ਵਾ ਉਹਦਾ ਕੁਲਟ ਵਗਿਆ ਤੁਸੀਂ ਗੱਡੀ ਵੀ ਦੇਖ ਸਕਦੇ ਜੇ ਜੇਕਰ ਕੋਈ ਉਹ ਜੀ ਗੱਲ ਉਹਦੀ ਗੱਡੀ ਦਾ ਬੂੰਡ ਦਾ ਨੁਕਸਾਨ ਹੁੰਦਾ ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ ਉਹਦਾ ਕੁਲਟ ਵਗ ਰਿਹਾ ਵਾ ਤੁਸੀਂ ਉਸ ਤੋਂ ਪਹਿਲਾਂ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ ਜਦੋਂ ਹੁਣ ਵੈਰੀਫਾਈ ਹੋਇਆ ਵਾ ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਏ ਫੇਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਅਗਲੇ ਬੰਨੇ ਗੱਲ ਸਮਝਣੇ ਹੋਊਗਾ ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ ਠੀਕ ਹੈ